ਨਾਭਾ ਸ਼ਹਿਰ ਦੇ ਰੋਟੀ ਪੁਲ ਮਸ਼ਹੂਰ ਨੇ। ਰੋਟੀ ਪੁਲਾਂ ਤੋਂ ਲੈ ਕੇ ਬੌੜਾਂ ਗੇਟ ਤੱਕ 4 ਕਿਲੋਮੀਟਰ ਦਾ ਦਾਇਰਾ ਬਣਦਾ। ਜਿਹੜਾ ਇਹ ਰੋਡ ਆ, ਆਪਸ ਦੇ ਵਿੱਚ ਵੱਡੇ ਸ਼ਹਿਰਾਂ ਨੂੰ ਜੋੜਦਾ, ਪਰ ਇਸ ਰੋਡ ਤੇ ਪਿਛਲੇ 40 ਦਿਨਾਂ ਦੌਰਾਨ ਚਾਰ ਮੌਤਾਂ ਨੇ ਜਿਹੜੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ 9 ਸਾਲਾ ਮਾਸੂਮ ਦੀ ਜਾਨ ਗਈ ਆ ਦੀਵਾਲੀ ਵਾਲੇ ਦਿਨ। ਪਰ ਸ਼ਹਿਰ ਦੇ ਲੋਕਾਂ ਵੱਲੋਂ ਕੈਂਡਲ ਮਾਰਚ ਜ਼ਰੂਰ ਕੀਤਾ ਗਿਆ, ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਉਸ ਮਾਸੂਮ ਨੂੰ ਸ਼ਰਧਾਂਜਲੀ ਦਿੱਤੀ ਗਈ। ਪਰ ਨਾਭਾ ਪ੍ਰਸ਼ਾਸਨ, ਨਾ ਨਗਰ ਕੌਂਸਲ, ਨਾ PWD department, ਜਿਹੜੇ ਲੱਖਾਂ ਰੁਪਈਆ ਸਰਕਾਰਾਂ ਤੋਂ ਤਨਖਾਹਾਂ ਲੈਂਦੇ ਨੇ, ਪਰ ਕੁਰਸੀਆਂ ਤੇ ਬੈਠ ਕੇ ਸ਼ਾਮ ਨੂੰ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ, ਪਰ ਉਹਨਾਂ ਲੋਕਾਂ ਦੀ ਸੁਰੱਖਿਆ ਬਿਲਕੁਲ ਨਹੀਂ ਕਰ ਰਹੇ। ਰੋਡਾਂ ਦੇ ਉੱਪਰ ਆਏ ਦਿਨ ਵੱਡੇ ਵੱਡੇ ਹਾਦਸੇ ਵਾਪਰ ਰਹੇ ਨੇ। ਇਹਨਾਂ ਦਾ ਜ਼ਿੰਮੇਵਾਰ ਕੌਣ? ਸਰਕਾਰ ਜ਼ਿੰਮੇਵਾਰ। ਸਰਕਾਰ ਸਰਕਾਰੀ ਮੁਲਾਜ਼ਮਾਂ ਨੂੰ ਡਿਊਟੀ ਤੇ ਤੈਨਾਤ ਕਰਦੀ ਆ, ਪਰ ਸਰਕਾਰੀ ਮੁਲਾਜ਼ਮ ਨੇ ਜਿਹੜੇ ਉਹ ਕੁੰਭਕਰਨ ਦੀ ਨੀਂਦ ਸਿਰਫ ਤੇ ਸਿਰਫ ਕਾਗਜ਼ਾਂ ਤੱਕ, ਸਾਈਨਾਂ ਤੱਕ ਸੀਮਿਤ ਰਹਿੰਦੇ ਨੇ। ਕਈ PWD department ਦੇ ਅਧਿਕਾਰੀ ਨੇ ਜਿਹੜੇ ਵੱਡੇ ਅਧਿਕਾਰੀ ਨੇ, ਅਸੀਂ ਐਕਸੀਅਨ ਤੱਕ ਗੱਲ ਕਰਾਂਗੇ ਕਿ ਐਕਸੀਅਨ ਸਾਹਿਬ ਤਾਂ ਬਹੁਤ ਘੱਟ ਡਿਊਟੀ ਤੇ ਵਿਰਾਜਮਾਨ ਹੁੰਦੇ ਨੇ, ਕਈ ਵਾਰ ਫੋਨ ਤੱਕ ਵੀ ਨਹੀਂ ਚੁੱਕਦੇ ਐਕਸੀਅਨ ਸਾਹਿਬ। ਪਰ ਲੋਕਾਂ ਦਾ ਦਰਦ, ਲੋਕਾਂ ਦਾ ਜਿਹੜਾ ਦਰਦ ਆ, ਉਹ ਸੜਕ ਤੇ ਆ ਕੇ ਲੋਕ ਆਪਦਾ ਦਰਦ ਆ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਗੱਲ ਕਰਦੇ ਨੇ। ਪਰ ਨਾਭਾ ਦੇ ਵਿਧਾਇਕ ਨੂੰ ਵੀ ਜਾਗਣਾ ਚਾਹੀਦਾ ਕਿ ਜਿਹੜਾ ਨਾਭੇ ਦਾ ਪ੍ਰਸ਼ਾਸਨ ਆ, PW department ਆ, ਉਹਨਾਂ ਨਾਲ ਮੀਟਿੰਗ ਕਰੇ, ਕਿੱਥੇ ਕਿੱਥੇ ਵੱਡੇ ਵੱਡੇ ਹਾਦਸੇ ਵਾਪਰਦੇ ਨੇ, ਇਹਨਾਂ ਜਾਨਾਂ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ। ਪਰ ਅਜੇ ਤੱਕ ਕਿਸੇ ਵੀ ਅਧਿਕਾਰੀ ਦੇ, PW department ਦੀ ਗੱਲ ਕੀਤੀ ਜਾਵੇ, ਨਗਰ ਕੌਂਸਲ ਦੀ ਗੱਲ ਕੀਤੀ ਜਾਵੇ, ਕਿਸੇ ਤੇ ਕੰਨ ਤੇ ਜੂੰ ਨਹੀਂ ਸਰਕਦੀ। ਜਦੋਂ ਲੋਕ ਇਕੱਠੇ ਹੋ ਜਾਂਦੇ ਨੇ ਤਾਂ ਫਿਰ ਲੋਕਾਂ ਦੇ ਵਿੱਚ ਆ ਕੇ ਸਿਫਾਰਸ਼ਾਂ ਕਰਦੇ ਨੇ, CID department ਨੂੰ ਭੇਜਦੇ ਨੇ, ਸਪੈਸ਼ਲ ਬ੍ਰਾਂਚ ਨੂੰ ਭੇਜਦੇ ਨੇ ਵੀ ਅਸੀਂ ਇਹਦਾ ਹੱਲ ਜਲਦੀ ਤੋਂ ਜਲਦੀ ਕਰ ਦਿੰਦੇ ਹਾਂ। ਪਰ ਉਸ ਧਰਨੇ ਮੁਜ਼ਾਹਰਿਆਂ ਨੂੰ ਰੋਕਣ ਦੇ ਲਈ, ਟਿਕਾਉਣ ਦੇ ਲਈ, ਪਰ ਗੱਲ ਉੱਥੇ ਦੀ ਉੱਥੇ ਖੜ੍ਹ ਜਾਂਦੀ ਹੈ। ਤੇ ਗੱਲਬਾਤ ਵੀ ਅਸੀਂ ਕਰਾਂਗੇ, ਸੀਨੀਅਰ ਐਡਵੋਕੇਟ ਨਾਭਾ ਤੋਂ ਨੇ, ਇਹ ਵੀ ਸਮੇਂ-ਸਮੇਂ ਤੇ ਪ੍ਰਸ਼ਾਸਨ ਨੂੰ ਜਗਾਉਂਦੇ ਨੇ, ਪਰ ਪ੍ਰਸ਼ਾਸਨ ਫੇਰ ਕੋਈ ਨਾ ਕੋਈ ਨੀਂਦ ਦੀਆਂ ਗੋਲੀਆਂ ਲੈ ਕੇ ਸੌਂ ਜਾਂਦਾ। ਪਰ ਇੱਕ ਮਹੀਨੇ ਤੋਂ ਲਗਾਤਾਰ ਨਹੀਂ, ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਨਾਭਾ ਪ੍ਰਸ਼ਾਸਨ ਨੂੰ ਜਗਾ ਰਹੇ ਨੇ, ਪਰ ਕੱਲ੍ਹ ਆਪ ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਉਹ ਕੰਮ ਕੀਤੇ ਨੇ ਜਿਹੜੇ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ। ਮਝੈਲ ਸਾਹਿਬ, ਤੁਹਾਡੀ ਵੀ ਕਿਤੇ ਨਾ ਕਿਤੇ ਬਹੁਤ ਵੱਡੀ ਸ਼ਲਾਘਾ ਬਣਦੀ ਆ, ਤੁਸੀਂ ਵੀ ਜਿਹੜਾ ਸਰਕਾਰ ਦੇ ਮੁਲਾਜ਼ਮ ਨੂੰ ਉਪਰਾਲੇ ਕਰਨੇ ਚਾਹੀਦੇ ਨੇ, ਪਰ ਉਹ ਤੁਸੀਂ ਕਰ ਰਹੇ ਹੋ।
ਮਾਨ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਦੀਵਾਲੀ ਵਾਲੇ ਦਿਨ ਜਦੋਂ 9 ਸਾਲਾ ਮਾਸੂਮ ਬੱਚੇ ਦੀ ਡੈਥ ਹੋਈ ਤਾਂ ਸਾਡਾ ਸਾਰਿਆਂ ਦਾ ਜਿਹੜਾ ਹਿਰਦਾ ਹੈ ਵਲੂੰਧਰਿਆ ਗਿਆ। ਤਾਂ ਅਸੀਂ ਇੱਕ ਕਾਲ ਦਿੱਤੀ ਤਾਂ 2 ਨਵੰਬਰ ਨੂੰ ਸਾਰਾ ਨਾਭਾ ਦੇ ਚੰਗੇ ਚੰਗੇ ਡਾਕਟਰ, ਚਾਰਟਰਡ ਅਕਾਊਂਟੈਂਟ, ਵਕੀਲ, ਇੰਡਸਟਰੀਅਲਿਸਟ, ਬਿਜ਼ਨਸਮੈਨ ਸਾਰੇ ਸ਼ਾਹੀ ਸਮਾਧਾਂ 'ਚ ਇਕੱਠੇ ਹੋਏ। ਉੱਥੋਂ ਕੈਂਡਲ ਮਾਰਚ ਕੱਢਿਆ ਤਾਂ ਕਿ ਸਰਕਾਰ ਨੂੰ ਜਗਾਇਆ ਜਾਵੇ। 2-3 ਦਿਨਾਂ ਬਾਅਦ ਮੈਸੇਜ ਆਇਆ ਕਿ ਵੀ ਟ੍ਰੈਫਿਕ ਲਾਈਟਾਂ ਲੱਗ ਰਹੀਆਂ ਨੇ, ਸੜਕ ਦਾ ਹਾਲ ਹੈ ਜਿਹੜਾ ਅਸੀਂ ਉਹ ਜਲਦੀ ਤੋਂ ਜਲਦੀ ਠੀਕ ਕਰ ਦਾਂਗੇ। ਪਰ ਦੇਖੋ, ਇੱਕ ਮਹੀਨਾ ਲੰਘਣ ਬਾਅਦ ਅਸੀਂ ਇੱਕ ਮਹੀਨਾ ਪੂਰਾ ਵੇਟ ਕੀਤਾ। ਕੱਲ੍ਹ 30 ਨਵੰਬਰ ਨੂੰ ਅਸੀਂ ਪ੍ਰੋਟੈਸਟ ਸੜਕ ਦੇ ਆਲੇ ਦੁਆਲੇ ਬੈਨਰ ਲੈ ਕੇ ਖੜ੍ਹੇ ਤਾਂ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਜਗਾਇਆ ਜਾਵੇ। ਜਿਹੜਾ ਬੌੜਾਂ ਗੇਟ ਡਿਵਾਈਡਰ ਹੈ, ਉਹਦੇ 'ਤੇ ਕਿਸੇ ਤਰ੍ਹਾਂ ਦਾ ਕੋਈ ਰਿਫਲੈਕਟਰ ਨਾ ਹੋਣ ਕਰਕੇ ਅਸੀਂ ਨੇ ਟਾਇਰਾਂ ਦੇ ਉੱਤੇ ਫਲੋਰੀਸੈਂਟ ਟੇਪ ਲਗਾ ਕੇ ਕੱਲ੍ਹ ਉੱਥੇ ਲਗਾਈਆਂ ਨੇ ਤਾਂ ਕਿ ਕੱਲ੍ਹ ਪਰਸੋਂ ਧੁੰਦ ਪੈਣ ਲੱਗ ਜਾਣੀ ਹੈ, ਕੋਈ ਕੀਮਤੀ ਜਾਨ ਨਾ ਚਲੀ ਜਾਵੇ। ਹੁਣ ਨਾਭੇ ਦੀ ਜਿਹੜੀ ਸਰਕੂਲਰ ਰੋਡ ਦੇ ਉੱਤੇ ਟ੍ਰੈਫਿਕ ਦੀ ਡੈਂਸਿਟੀ ਹੈ, ਉਹ ਮੇਰੇ ਖਿਆਲ 'ਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਬਹੁਤ ਸਾਲ ਦੀ ਮੰਗ ਹੈ ਕਿ ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਬਣਨੀ ਚਾਹੀਦੀ ਹੈ, ਬਾਈਪਾਸ ਬਣਨਾ ਚਾਹੀਦਾ ਹੈ। ਸ਼ਾਇਦ ਕਾਗਜ਼ਾਂ 'ਚ ਹੀ ਹੈ, ਉਸ ਦੇ ਉੱਤੇ ਕੋਈ ਵਿਉਂਤਬੰਦੀ ਨਹੀਂ ਹੋ ਰਹੀ। ਚਲੋ ਹੁਣ ਇਹ ਕਹਿ ਦੇਣਗੇ ਅਸੀਂ ਸਰਵੇ ਕਰ ਰਹੇ ਹਾਂ। ਸਾਨੂੰ ਜਦ ਤੱਕ ਸਰਕੂਲਰ ਰੋਡ ਦੇ ਆਲੇ ਦੁਆਲੇ ਰਿੰਗ ਰੋਡ ਨਹੀਂ ਬਣਦੀ ਜਾਂ ਬਾਈਪਾਸ ਨਹੀਂ ਬਣਦਾ, ਇਹ ਸਰਕੂਲਰ ਰੋਡ ਦੀ ਹਾਲਤ ਸੁਧਾਰੀ ਜਾਵੇ। ਪਾਰਵਤੀ ਦੇ ਖੋਖੇ ਤੋਂ ਲੈ ਕੇ ਥੂਹੀ ਰੋਡ ਤੱਕ ਸੂਏ ਦੇ ਨਾਲ ਨਾਲ ਖਾਲੀ ਜਗ੍ਹਾ ਪਈ ਹੈ, ਉਹ ਜਗ੍ਹਾ ਨੂੰ ਚੌੜਾ ਕਰਕੇ ਫੋਰ ਲੇਨਿੰਗ ਤਾਂ ਆਰਾਮ ਨਾਲ ਹੀ ਕੀਤੀ ਜਾ ਸਕਦੀ ਹੈ, ਇਹ ਕੋਈ ਵੱਡਾ ਪ੍ਰੋਜੈਕਟ ਨਹੀਂ ਹੈ। ਨੰਬਰ 2 ਦੇ ਉੱਤੇ ਜਗ੍ਹਾ ਜਗ੍ਹਾ 'ਤੇ ਜਿੱਥੇ ਚੁਰਸਤੇ ਸਰਕੂਲਰ ਰੋਡ ਨੂੰ ਕੱਟਦੇ ਨੇ, ਉੱਥੇ ਟ੍ਰੈਫਿਕ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ। ਹੁਣ ਅਸੀਂ ਕੱਲ੍ਹ ਪ੍ਰੋਟੈਸਟ ਕੀਤਾ ਸੀਗਾ, ਹੁਣ ਅਸੀਂ ਇੱਕ ਮਹੀਨਾ ਫੇਰ ਵੇਟ ਕਰਾਂਗੇ। ਉਸ ਤੋਂ ਬਾਅਦ ਨਾਭਾ ਦੇ ਨਿਵਾਸੀ ਫਿਰ ਕੋਈ ਵੱਡਾ ਧਰਨਾ ਜਾਂ ਕੋਈ ਪ੍ਰੋਟੈਸਟ ਮਾਰਚ ਕਰਨਗੇ।
ਬਿਲਕੁਲ ਮਝੈਲ ਸਾਹਿਬ, ਇਹਦੇ ਵਿੱਚ ਜ਼ਿੰਮੇਵਾਰੀ ਕਿਹਦੀ ਬਣਦੀ ਆ? ਜਿਹੜੀਆਂ ਲੱਖਾਂ ਲੱਖਾਂ ਰੁਪਈਏ ਸਰਕਾਰ ਦੇ ਮੁਲਾਜ਼ਮ ਤਨਖਾਹਾਂ ਲੈਂਦੇ ਨੇ, ਗਰਮੀ ਹੁੰਦੀ ਆ ਏਸੀ ਲਾ ਲੈਂਦੇ ਨੇ ਤੇ ਠੰਡ ਹੁੰਦੀ ਆ ਹੀਟਰ ਲਾ ਲੈਂਦੇ ਨੇ, ਪਰ ਲੋਕਾਂ ਦਾ ਕੀ ਕਸੂਰ ਹੈ ਇਹਦੇ ਵਿੱਚ?
ਮਾਨ ਸਾਹਿਬ, ਮੇਰੇ ਨਾਲ ਦੋ ਵਕੀਲ ਸਾਹਿਬ ਖੜ੍ਹੇ ਨੇ, ਗੁਰਪ੍ਰੀਤ ਇੰਦਰ ਸਿੰਘ ਤੇ ਅਸ਼ਵਨੀ ਜੀ।
ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਜ਼ਿੰਮੇਵਾਰੀ ਹੈ, ਇਹ PWD department ਦੀ ਅਤੇ ਬੇਸਿਕਲੀ ਮਿਊਨਿਸਪਲ ਕੌਂਸਲ ਦੀ ਹੈ। ਮਿਊਨਿਸਪਲ ਕੌਂਸਲ ਨੇ ਸਰਕੂਲਰ ਰੋਡ ਦੇ ਆਲੇ ਦੁਆਲੇ ਜਿਹੜੀਆਂ ਬਰਮ ਨੇ, ਕੱਚੇ ਬਰਮ ਨੇ, ਉਹਨਾਂ ਨੂੰ ਫ੍ਰੀ ਰੱਖਣਾ ਹੈ। ਉਹਦੇ ਤੇ ਜੇ ਵੀ ਜਿਹੜੇ ਕੋਈ ਇਨਕਰੋਚਮੈਂਟ ਹੋ ਰਹੀਆਂ ਨੇ, ਉਹ ਚੱਕ ਕੇ ਮਿਊਨਿਸਪਲ ਕੌਂਸਲ ਨੇ ਲੈ ਕੇ ਜਾਣੀਆਂ ਨੇ ਔਰ B&R ਨੇ ਇਸ ਸੜਕ ਨੂੰ ਰੋਡ ਵਰਦੀ ਰੱਖਣਾ ਹੈ। ਦੋਨੋਂ ਮਹਿਕਮੇ ਅਸੀਂ ਤਾਂ ਕਦੇ ਦੇਖਿਆ ਨਹੀਂ। ਪਹਿਲਾਂ ਇੱਕ ਬੇਲਦਾਰ ਹੁੰਦੇ ਸੀਗੇ ਜਿਹੜੇ ਸੜਕ ਦੇ ਆਲੇ ਦੁਆਲੇ ਕੁਛ ਨਾ ਕੁਛ ਕੱਚੇ ਬਰਮਾਂ ਨੂੰ ਕਰਦੇ ਰਹਿੰਦੇ ਸੀ। I don't know ਕਿ ਇਹਨਾਂ ਨੇ ਬੇਲਦਾਰਾਂ ਦੇ ਤਾਂ ਪੋਸਟਾਂ ਹੀ ਚੱਕਤੀਆਂ। ਕੋਈ ਕਦੇ ਅਸੀਂ ਕੋਈ SDO, XEN ਜਾਂ JE ਇਸ ਰੋਡ ਦੇ ਉੱਤੇ 12 ਸਾਲ ਹੋ ਗਏ ਰੋਜ਼ ਲੰਘਦੇ ਆ ਸਵੇਰੇ ਸ਼ਾਮ, ਅਸੀਂ ਤਾਂ ਕਦੇ ਦੇਖਿਆ ਨਹੀਂ।
ਬਿਲਕੁਲ। ਕਦੇ ਕੋਈ PWD ਅਧਿਕਾਰੀ ਜਿਹੜੇ ਐਕਸ਼ਨ ਨੇ, ਉਹਨਾਂ ਨਾਲ ਤੁਹਾਡੀ ਗੱਲ ਹੋਈ ਆ? ਕਦੇ ਤੁਸੀਂ ਉਹਨੂੰ ਦਫ਼ਤਰ 'ਚ ਮਿਲੇ ਹੋ?
ਮੈਂ ਖੁਦ ਤਾਂ ਨਹੀਂ ਮਿਲਿਆ, ਪਰ ਜਿਹੜੇ ਮੇਰੇ ਸਾਥੀ ਨੇ ਉਹ ਕਈ ਵਾਰੀ ਮਿਲ ਚੁੱਕੇ ਨੇ ਤੇ ਉਹਨਾਂ ਨੂੰ ਆਸ਼ਵਾਸਨ ਵੀ ਦਵਾਇਆ ਗਿਆ ਹੈ ਕਿ ਅਸੀਂ ਜੀ ਜਲਦੀ ਤੋਂ ਜਲਦੀ ਲਾਈਟਾਂ ਲਾ ਰਹੇ ਹਾਂ, ਫੰਡ ਆ ਗਏ ਨੇ, ਮਿਊਨਿਸਪਲ ਕੌਂਸਲ ਨੇ ਫੰਡ ਪਾਸ ਕਰਤੇ ਨੇ, ਪਰ ਉਹ ਕਾਗਜ਼ਾਂ 'ਚ ਹੀ ਹੈ। ਉਹ ਗਰਾਊਂਡ ਲੈਵਲ ਤੇ ਇਸ ਤਰ੍ਹਾਂ ਦਾ ਕੁਛ ਨਹੀਂ ਦਿਖਾਈ ਦਿੱਤਾ ਕਿ ਗਰਾਊਂਡ ਲੈਵਲ ਤੇ ਇੱਕ ਦਿਨ ਇਨਕਰੋਚਮੈਂਟਾਂ ਜ਼ਰੂਰ ਦੂਰ ਕੀਤੀਆਂ ਸੀਗੀਆਂ ਤੇ ਥੋੜ੍ਹਾ ਜਿਹਾ ਆਲੇ ਦੁਆਲੇ ਥੋੜ੍ਹਾ ਜਿਹਾ ਫਰਕ ਪਿਆ, ਪਰ ਉਸ ਤੋਂ ਬਾਅਦ ਕੁਛ ਨਹੀਂ।
ਬਿਲਕੁਲ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਸਵੇਰੇ ਆਉਂਦੇ ਹੋ, ਸ਼ਾਮ ਨੂੰ ਤਹਿਸੀਲ ਦੇ ਵਿੱਚੋਂ ਜਾਂਦੇ ਹੋ, ਕਿੰਨਾ ਕੁ ਡਰ ਲੱਗਦਾ ਵਹੀਕਲ ਚਲਾਉਂਦੇ ਸਮੇਂ?
ਨਾ, ਬਹੁਤ ਡਰ ਲੱਗਦਾ ਜੀ, ਬਹੁਤ। ਵਹੀਕਲ ਹੋ ਹੀ ਜ਼ਿਆਦਾ ਗਏ। ਇੱਕ ਇਹਨਾਂ ਦੀ ਸੜਕ ਦਾ ਇੰਨਾ ਮਾੜਾ ਹਾਲ ਹੈ, ਜਿਹੜਾ ਸਾਈਡਾਂ 'ਤੇ ਉਸਾਰੀ ਕੀਤੀ ਦੀ ਹੈ, ਨਜਾਇਜ਼ ਕਬਜ਼ੇ ਨੇ ਜੀ, ਉਹ ਨਹੀਂ ਹਟਵਾਉਂਦੀ ਮਿਊਨਿਸਪਲ ਕਾਰਪੋਰੇਸ਼ਨ। ਬਾਕੀ ਅਸੀਂ ਕੋਈ ਅਫਸਰ ਸੜਕ 'ਤੇ ਤਾਂ ਦੇਖੇ ਹੀ ਨਹੀਂ, ਨਾ ਕੋਈ ਪੁਲਿਸ ਵਾਲਾ, ਟ੍ਰੈਫਿਕ ਵਾਲਾ ਖੜ੍ਹਦਾ ਜੀ। ਇੰਨਾ ਜ਼ਿਆਦਾ ਬੁਰਾ ਹਾਲ ਆ, 2-2 ਘੰਟੇ ਲੱਗਦੇ ਨੇ ਜੀ ਜਾਮ ਬੌੜਾਂ ਗੇਟ ਦਾ।
ਬਿਲਕੁਲ, ਕਹਿੰਦੇ ਜਾਮ ਦੇ ਵਿੱਚ ਫਸ ਜਾਂਦੇ ਆ, ਪਰ ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਦੀਂਹਦਾ। ਉਹ ਰੈਸਟ ਹਾਊਸ ਦੇ ਨੇੜੇ ਜ਼ਰੂਰ ਨਾਕੇਬੰਦੀ ਕਰ ਲੈਂਦੇ ਨੇ, ਪਰ ਡਿਊਟੀ ਬੌੜਾਂ ਗੇਟ ਬਣਦੀ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਹੈਗਾ ਜੀ, ਇਹ ਜਿਹੜਾ ਬੌੜਾਂ ਗੇਟ ਹੈਗਾ, ਇਹ ਇੱਕ ਤਰ੍ਹਾਂ ਦਾ ਖੂਨੀ ਚੁਰਸਤਾ ਬਣ ਚੁੱਕਿਆ ਨਾਭੇ ਦਾ। ਇਹ ਜਿਹੜੀ ਰੋਡ ਹੈ, ਸਾਰੀ ਅਫਸਰ ਸਾਹਿਬਾਨ ਨੇ ਜਿਹੜੇ ਨਾਭੇ ਦੇ, ਉਹ ਇਸੇ ਰੋਡ ਤੋਂ ਦੀ ਆਉਂਦੇ ਆ। ਉਹਨਾਂ ਨੂੰ ਭਲੀ ਭਾਂਤੀ ਇਸ ਫੈਕਟ ਤੋਂ ਜਾਣੂ ਨੇ ਉਹ ਵੀ ਇਸ ਰੋਡ ਦਾ ਹਾਲ ਕੀ ਹੈ। ਖੱਡਾ ਹੋਇਆ ਵਾ ਜੀ, ਪਹਿਲਾਂ ਇੱਥੇ ਐਕਸੀਡੈਂਟ ਹੋ ਕੇ ਹਟਿਆ ਹੈਗਾ। ਆਹ ਪਿਛਲੇ ਹਫਤੇ ਦੀ ਗੱਲ ਹੈ, ਮੁੰਡਾ ਇਹਦੀ ਟਰਾਲੇ ਦੇ ਨਾਲ ਡੈਥ ਹੋ ਚੁੱਕੀ ਹੈਗੀ। ਇਹ PWD B&R ਦਾ ਆਫਿਸ ਵੀ ਹੀਰਾ ਐਨਕਲੇਵ 'ਚ ਹੈ ਜੀ। ਉਹ ਸਾਰੇ ਅਫਸਰ ਸਾਹਿਬਾਨ ਇੱਥੇ ਆਉਂਦੇ ਹੈ, SDM ਸਾਹਿਬਾਨ ਉਰੇ ਆਉਂਦੇ ਹੈ, ਤਹਿਸੀਲਦਾਰ ਸਾਹਿਬਾਨ ਉਹ ਵੀ ਇਸੇ ਰੋਡ ਤੋਂ ਆਉਂਦੇ ਹੈ ਅਤੇ PWD B&R ਦਾ ਅਫਸਰ ਵੀ ਇੱਥੋਂ ਹੀ ਆਉਂਦੇ ਨੇਗੇ। ਇਹ ਮਤਲਬ ਪਰ ਇਸ ਦੇ ਉੱਤੇ ਸਾਨੂੰ ਨਹੀਂ ਪਤਾ ਵੀ ਕੀ ਗੱਲ ਹੈ, ਵੀ ਉਹਨਾਂ ਦੇ ਕੀ ਹੱਥ ਬੰਨ੍ਹੇ ਹੋਏ ਨੇ, ਵੀ ਉਹ ਜਿਸ ਰੋਡ ਤੋਂ ਖੁਦ ਗੁਜ਼ਰਦੇ ਹੈ, ਉਹਨਾਂ ਨੂੰ ਸਾਰੀ ਨੌਲੇਜ ਹੈ ਇਸ ਚੀਜ਼ ਦੀ, ਬਟ ਉਹ ਫਿਰ ਵੀ ਆਪਣਾ ਕੰਮ ਹੈ ਜਿਹੜੀ ਆਪਣੀ ਡਿਊਟੀ ਨਹੀਂ ਨਿਭਾ ਰਹੇ ਹੈਗੇ। ਇਸ ਕਰਕੇ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ ਤਾਂ ਜੋ ਇਨਸਾਨੀ ਜਾਨਾਂ ਨੇ ਕੀਮਤੀ, ਉਹ ਬਚ ਸਕਣ।
ਬਿਲਕੁਲ ਵੱਡੀ ਗੱਲ ਆਖੀ ਆ ਐਡਵੋਕੇਟ ਸਾਹਿਬ ਨੇ, ਕਹਿੰਦੇ ਉਹ ਰਸਤਾ ਹੈ ਬੌੜਾ ਗੇਟ ਤੋਂ ਕੋਰਟ ਕੰਪਲੈਕਸ ਤਹਿਸੀਲ ਤੱਕ, ਜਿੱਥੇ ਤਹਿਸੀਲਦਾਰ, SDM, DSP, XEN PW, ਸਾਰੇ ਡਿਪਾਰਟਮੈਂਟਾਂ ਦੇ ਅਧਿਕਾਰੀ ਨੇ ਜਿਹੜੇ ਇਸ ਰੋਡ ਤੋਂ ਜਾਂਦੇ ਨੇ, ਪਰ ਗੱਡੀਆਂ ਦੇ ਹਾਰਨ ਜ਼ਰੂਰ ਮਾਰਦੇ ਨੇ, ਸਾਈਡ ਜ਼ਰੂਰ ਮਿਲ ਜਾਂਦੀ ਆ, ਪਰ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਉਣ ਦੇ ਲਈ ਨਹੀਂ ਉਹਨਾਂ ਤੋਂ ਕੋਈ ਕਦਮ ਚੁੱਕਿਆ ਜਾ ਰਿਹਾ ਵੀ ਕੀਮਤੀ ਜਾਨਾਂ ਕਿਸ ਤਰ੍ਹਾਂ ਬਚਾਈਆਂ ਜਾ ਸਕਦੀਆਂ ਨੇ। ਕਿੰਨੇ ਨਜਾਇਜ਼ ਕਬਜ਼ੇ ਪਾਰਬਤੀ ਦੇ ਖੋਖੇ ਤੋਂ ਲੈ ਕੇ ਬੌੜਾ ਗੇਟ ਤੱਕ ਜਿਹੜੇ ਦਿਖਾਈ ਦਿੰਦੇ ਨੇ, ਪਰ ਉਹ ਕਿਸੇ ਦੀਆਂ ਨਜ਼ਰਾਂ 'ਚ ਨਹੀਂ ਆ ਰਹੇ। ਜੇ ਰਾਜਨੀਤਿਕ ਲੋਕਾਂ ਦੀ ਸ਼ਹਿ 'ਤੇ ਨੇ, ਜੇ ਵੋਟ ਰਾਜ ਕਰਕੇ ਨਜਾਇਜ਼ ਕਬਜ਼ੇ ਨਹੀਂ ਹਟਾਏ ਜਾਂਦੇ, ਕਿਉਂਕਿ ਰਾਜਨੀਤਿਕ ਲੋਕਾਂ ਦੀ ਸ਼ਹਿ 'ਤੇ ਨੇ ਜਿਹੜੇ ਇਹ ਨਜਾਇਜ਼ ਕਬਜ਼ੇ ਜਿਹੜੇ ਕਿਤੇ ਨਾ ਕਿਤੇ ਜ਼ਰੂਰ ਕੀਤੇ ਜਾਂਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।